ਪ੍ਰੈਸ ਕਾਨਫਰੰਸ ਕਰਕੇ।
ਭਾਜੀ, ਇੱਕ ਤਰੀਕ ਨੂੰ ਵੀਰਵਾਰ ਕੋਈ ਤਕਰੀਬਨ ਡੇਢ ਕੁ ਵਜੇ ਦੇ ਲਾਗੇ ਬੰਨੇ ਮੈਂ ਤਰਨਤਾਰਨ ਸਾਹਿਬ ਆਇਆ ਘਰੋਂ ਆਪਣੇ ਪੰਡੋਰੀ ਗੋਲੇ ਤੋਂ। ਮੈਂ ਆ ਕੇ ਚਾਰ ਖੰਭੇ ਚੌਂਕ ਆਪਣੀ ਗੱਡੀ ਡੱਕੀ ਤੇ ਕੱਪੜੇ ਵਾਲੀ ਦੁਕਾਨ ਚਾਰ ਖੰਭੇ ਚੌਂਕ, ਉਹਦੇ ਅੰਦਰ ਵੜ ਗਿਆ। ਉਹ ਤਕਰੀਬਨ ਹੀ ਦੋ ਢਾਈ ਮਿੰਟ ਬਾਅਦ ਹੀ ਦਸ ਤੋਂ ਬਾਰਾਂ ਮੁੰਡੇ ਅੰਦਰ ਦੁਕਾਨ 'ਚ ਆਏ ਆ। ਆ ਕੇ ਮੇਰੇ ਦੋ ਚਾਰ ਚਪੇੜਾਂ ਮਾਰੀਆਂ ਤੇ ਗੁੱਟਾਂ ਤੋਂ ਫੜ ਲਿਆ ਮੈਨੂੰ, ਤੇ ਹਥਿਆਰ ਉਹਨਾਂ ਦੇ ਕੋਲ ਸੀ ਚਲੋ ਸਾਰਿਆਂ ਦੇ। ਉਹਨਾਂ ਨੇ ਕੀ ਕੀਤਾ ਜੀ, ਮੈਨੂੰ ਗੁੱਟਾਂ ਤੋਂ ਫੜ ਕੇ ਆਂਦੇ ਕਿ ਜੇ ਜ਼ਿਆਦਾ ਬੋਲਿਆ ਤੇ ਫਿਰ ਆਵਾਜ਼ ਪੱਕੀ ਬੰਦ ਕਰ ਦਾਂਗੇ ਤੇਰੀ। ਇੰਨੀ ਗੱਲ ਕਹਿ ਕੇ ਕਰੇਟਾ ਗੱਡੀ ਬਾਹਰ ਖਲੋਤੀ ਸੀ ਵਾਈਟ ਕਲਰ ਦੀ, ਜਿਹਦਾ ਨੰਬਰ ਵੀ ਮੈਨੂੰ ਯਾਦ ਆ, P B ਛਿਆਲੀ A E ਅਠਾਰਾਂ ਅਠਾਰਾਂ ਦਾ ਨੰਬਰ ਸੀ ਕਰੇਟਾ ਦਾ। ਉਹਦੇ ਵਿੱਚ ਮੈਨੂੰ ਬਹਾ ਲਿਆ ਤੇ ਮੇਰੀ ਗੱਡੀ ਦੀ ਮੇਰੇ ਤੋਂ ਚਾਬੀ ਲੈ ਲਈ। ਮੇਰੀ ਗੱਡੀ ਦੀ ਚਾਬੀ ਲੈ ਕੇ ਤੇ ਆਪ ਜਿਹੜੇ ਨਾਲ ਦੂਸਰੇ ਮੁੰਡੇ ਸੀ ਉਹ ਮੇਰੀ ਗੱਡੀ ਵਿੱਚ ਮਗਰ ਆਏ। ਠੀਕ ਹੈ ਜੀ, ਅੱਗੇ ਅੱਗੇ ਘੁੰਮਦੀ ਗੱਡੀ ਸਿਟੀ ਥਾਣੇ ਵਾਲੀ ਸਾਈਡ ਥਾਣੀ ਹੁੰਦੀ ਹੋਈ ਸਿੱਧੀ ਮੁਰਾਦਪੁਰੇ ਮੰਡੀ 'ਚ ਲੈ ਗਏ ਜੀ। ਮੰਡੀ ਵਿੱਚ ਖੜ ਕੇ ਮੇਰੀ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਕੋਈ ਦਸ ਕੁ ਕਾਗਜ਼ ਐਫੀਡੇਵਿਟ ਵਗੈਰਾ ਕੋਈ ਲਈ ਫਿਰਦੇ ਸੀ, ਉਹਨਾਂ ਦੇ ਮੇਰੇ ਫਿੰਗਰਪ੍ਰਿੰਟ ਲਾਏ, ਜਿਹਦੀ ਕਿ ਮੇਰੇ ਤੋਂ ਵੀਡੀਓ ਵੀ ਹੈਗੀ ਸਾਰੀ ਉਸ- ਉਸ ਦਿਨ ਦੀ ਵੀਰਵਾਰ ਦੀ ਗੂਠੇ ਕਾਲਿਆਂ ਦੀ। ਇਹਨਾਂ ਨੇ ਮੇਰੇ ਫਿੰਗਰ ਲਏ, ਗੂਠੇ ਲਏ, ਸਾਈਨ ਕਰਾਏ ਉੱਥੋਂ ਸਾਰੇ ਮੰਡੀ ਵਿੱਚ ਸਾਈਨ ਕਰਾ ਕੇ ਉੱਥੇ ਮੇਰੀ ਚੈਨ ਵੀ ਲਾ ਲਈ ਇੱਕ ਇਹਨਾਂ ਨੇ, ਤੇ ਇੱਕ ਮੇਰੇ ਪੱਕੀ ਸਾਰਿਆਂ ਨੂੰ ਪਤਾ ਕਿ ਛਾਪ ਤੇ ਚੈਨ ਮੇਰੇ ਹੱਥ ਵਿੱਚ ਹੀ ਹੁੰਦੀ ਸੀ, ਤੇ ਇਹਨਾਂ ਨੇ ਮੇਰੀ ਉਹ ਲਾ ਲਈ ਦੋਵੇਂ ਚੀਜ਼ਾਂ ਜੀ। ਤੇ ਨਾਲ ਹੀ ਮੇਰੇ ਅਕਾਊਂਟ ਵਿੱਚੋਂ ਸੱਤਰ ਹਜ਼ਾਰ ਰੁਪਈਆ ਆਪਣੇ ਅਕਾਊਂਟ ਵਿੱਚ ਗੂਗਲ ਪੇ ਕੀਤਾ ਉਸੇ ਮੰਡੀ ਵਿੱਚ ਹੀ। ਆਹ ਵੇਖਿਓ ਜੀ, ਜੋ ਕਿ ਆਪਾਂ ਸਾਰੇ ਤੱਥਾਂ ਦੇ ਆਧਾਰ ਤੇ ਸਾਰਾ ਕੁਝ ਭਾਜੀ ਦੱਸਾਂਗੇ। ਆਹ ਵੇਖੋ, ਤੀਹ ਤੇ ਚਾਲੀ ਸੱਤਰ ਸੱਤਰ ਹਜ਼ਾਰ ਰੁਪਈਆ ਇਹ ਇਹਨਾਂ ਕਰਕੇ ਜੀ। ਆਹ ਉਹਦਾ ਨੰਬਰ ਆ ਜੀ ਨਾਲ ਹੀ। ਬਲਕਿ ਉਹਨੇ ਸਿੱਧਾ ਆਪਣੇ ਅਕਾਊਂਟ 'ਚ, ਉਹਨੂੰ ਕੋਈ ਪੁਲਿਸ ਦਾ ਡਰ ਨਹੀਂਗਾ, ਸਿੱਧਾ ਉਹਨੇ ਆਪਣੇ ਅਕਾਊਂਟ ਵਿੱਚ ਹੀ ਕੀਤਾ ਕਿ ਮੇਰਾ ਪੁਲਿਸ ਕੀ ਕਰ ਲੂਗੀ, ਪੁਲਿਸ ਤੇ ਮੈਂ ਆਪਣੇ ਕੋਲ ਰੱਖੀ ਹੈ। ਮੈਨੂੰ ਉਹਨੇ ਸਿੱਧਾ ਕਿਹਾ ਕਹਿੰਦਾ ਪੁਲਿਸ ਕੋਲ ਜਾਣ ਦੀ ਜਿੱਦਾਂ ਮਰਜ਼ੀ ਤੁਰਿਆ ਫਿਰੀ।
ਕੀ ਨਾਮ?
ਉਹਦਾ ਨਾਂ ਜੀ ਗਗਨਦੀਪ ਸਿੰਘ ਭੁੱਲਰ ਆ, ਬਾਠ ਰੋਡ ਤੋਂ।
ਤੁਹਾਡਾ ਕੋਈ ਨਾਲ ਲੈਣ ਦੇਣ?
ਜੀ, ਤਿੰਨ ਕੁ ਸਾਲ ਪਹਿਲਾਂ ਹੈਗਾ ਜੀ ਭਾਜੀ।
ਕਿੰਨੀ ਕੁ ਅਮਾਉਂਟ ਦਾ ਲੈਣ ਤੁਹਾਡਾ ਕੋਈ ਲੈਣ ਦੇਣ ਸੀ?
ਸਰ, ਲੈਣ ਦੇਣ ਤੇ ਇਹਦੇ ਨਾਲ ਕੋਈ ਜ਼ਿਆਦਾ ਨਹੀਂ, ਥੋੜਾ ਬਹੁਤ ਸਾਡਾ ਹੈਗਾ ਸੀ, ਉਹ ਚਲੋ ਅੱਜ ਤੋਂ ਢਾਈ ਸਾਲ ਪਹਿਲਾਂ ਹੀ ਨਿਬੜ ਨਿਬੜ ਗਿਆ ਸੀ। ਠੀਕ ਹੈ ਜੀ, ਇਹ ਥੋੜਾ ਜਿਹਾ ਮੇਰੇ ਨਾਲ ਪਿੱਛੇ ਹਟ ਗਿਆ, ਮੈਂ ਇਹਦੇ ਤੋਂ ਪਿੱਛੇ ਹਟ ਗਿਆ। ਇਹਨੇ ਕਦੀ ਮੈਨੂੰ ਮਾੜਾ ਨਹੀਂ ਕਿਹਾ, ਮੈਂ ਇਹਨੂੰ ਕਦੀ ਮਾੜਾ ਨਹੀਂ ਕਿਹਾ। ਅਸੀਂ ਆਪਣੇ ਮਤਲਬ ਕਿ ਦੋਵੇਂ ਅਲੱਗ-ਅਲੱਗ ਹੋ ਗਏ, ਕਦੀ ਇੱਕ ਦੂਜੇ ਵੱਲ ਘੂਰੀ ਪਾ ਕੇ ਵੇਖਿਆ ਤੱਕ ਨਹੀਂ। ਚਲੋ ਮੈਨੂੰ ਕੀ ਪਤਾ ਸੀ ਕਿ ਇਹ ਆਪਣੇ ਦਿਲ 'ਚ ਏਡੀ ਅੱਗ ਬੰਨ ਕੇ ਬੈਠਾ। ਉਹ ਤੋਂ ਬਾਅਦ ਹੁਣ ਢਾਈ ਤਿੰਨ ਸਾਲ ਤੋਂ ਬਾਅਦ ਆਏ ਨੇ ਮੇਰੇ ਉੱਤੇ ਅਟੈਕ ਕੀਤਾ ਜੀ।
ਕੀ ਉਹਦੇ ਕੋਲ ਜਿਹਨੂੰ ਅਗਵਾ ਕੀਤਾ, ਕੋਈ ਕੋਈ ਹਥਿਆਰ ਨਹੀਂ ਸੀ?
ਹਥਿਆਰ ਤੇ ਹੈਗੇ ਸੀ ਜੀ, ਸਾਰਿਆਂ ਕੋਲ ਸੀ ਜੀ। ਉਹਦੇ ਵਿੱਚ ਇੱਕ ਮੇਰੇ ਪਿੰਡ ਦਾ ਮੁੰਡਾ ਜੱਜੀ ਆ ਜੀ, ਉਹ ਪਿਸਤੌਲਾਂ ਵਿੱਚ ਹੀ ਹਾਲੇ ਜ਼ਮਾਨਤ ਤੇ ਆਇਆ, ਥੋੜੇ ਦਿਨ ਹੀ ਹੋਏ, ਦੋ ਪਿਸਟਲ ਉਹ ਤੋਂ ਫੜੇ ਗਏ ਸੀ। ਹਾਂਜੀ, ਉਹ ਉਹਦੇ ਨਾਲ ਹੀ ਮੁੰਡਾ ਮੇਰੇ ਪਿੰਡ ਦਾ ਜਿਹਨੂੰ ਮੈਂ ਪਛਾਣਦਾ, ਬਾਕੀ ਕਿਸੇ ਮੁੰਡੇ ਦੀ ਮੈਨੂੰ ਪਛਾਣ ਨਹੀਂ ਕਿ ਕੌਣ ਆ।
ਕਿੰਨੇ ਕੁ ਲੜਕੇ ਸੀ?
ਹੈਗੇ ਸੀ ਜੀ, ਇੱਥੋਂ ਜਦੋਂ ਖੜਿਆ ਜੀ ਅੱਠ ਤੋਂ ਦਸ ਤੋਂ ਤਾਂ ਹੀ ਮੰਡੀ ਵਿੱਚ ਜਾ ਕੇ ਪੰਦਰਾਂ ਕੁ ਹੋ ਗਏ ਸੀ। ਮੰਡੀ ਵਿੱਚ ਹੋਰ ਖਲੋਤੇ ਸੀ ਮੁੰਡੇ, ਉਹਨਾਂ ਵੀ ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ।
ਕਿੱਥੇ ਕਿੱਥੇ ਖੜਾ, ਕਿੰਨੇ ਦਿਨ ਤੁਹਾਨੂੰ ਅਗਵਾ ਰੱਖਿਆ ਤੇ ਕਿੱਦਾਂ ਤੁਸੀਂ ਛੁੱਟ ਗਏ?
ਜੀ, ਮੈਨੂੰ ਡੇਢ ਵਜੇ ਖੜਿਆ ਜੀ ਇਹਨਾਂ ਨੇ, ਡੇਢ ਤੋਂ ਪੌਣੇ ਦੋ ਦੇ ਵਿੱਚ ਲੈ ਗਏ ਸੀ। ਠੀਕ ਹੈ ਜੀ, ਉੱਥੋਂ ਮੰਡੀ ਵਿੱਚ ਸਾਈਨ ਸੂਨ ਸੋਰੇ ਕਰਾ ਕੇ ਫਿਰ ਮੈਨੂੰ ਇਹ ਲੈ ਆਏ ਐਸਡੀਐਮ ਦਫ਼ਤਰ ਜਿਹੜੀ ਕਚਹਿਰੀ ਹੈ ਜੀ ਉੱਥੇ ਉੱਥੇ ਲਿਆ ਕੇ ਇਹਨਾਂ ਨੇ। ਇੱਕ ਵਸੀਕਾ ਆਇਆ, ਉਹ ਮੋਨਾ ਜਿਹਾ ਮੁੰਡਾ ਸੀ, ਉਹ ਆਇਆ, ਉਹਨੇ ਆ ਕੇ ਰਜਿਸਟਰ ਵਿੱਚ ਮੇਰੇ ਤੋਂ ਸਾਈਨ ਕਰਵਾਏ।
ਰਜਿਸਟਰ ਵਿੱਚ ਸਾਈਨ ਕਰਾਏ ਤੇ ਮੈਨੂੰ ਮਤਲਬ ਕਿ ਚਲੋ ਜ਼ੋਰ ਪਾਉਂਦੇ ਰਹੇ ਕਿ ਤੂੰ ਆਪਣੇ ਅਕਾਊਂਟ ਦੂਜੇ ਦੇ, ਤੀਜੇ ਦੇ, ਇਹ ਸੱਤਰ ਤੇ ਕੱਢ ਲਿਆ ਸੀ। ਫਿਰ ਉਦਾਂ ਵੀ ਜ਼ੋਰ ਲਾਉਂਦੇ ਰਹੇ ਕਿ ਹੋਰ ਪੈਸੇ ਕਰਕੇ ਦੇ, ਜਾਂ ਫਿਰ ਕੋਈ ਮਤਲਬ ਕਿ ਜੋ ਵੀ ਮੇਰੇ ਤੋਂ ਫਰੋਤੀ ਵਾਲਾ ਸਿਸਟਮ ਹੀ ਰਿਹਾ ਜੀ, ਮੰਗਦੇ ਰਹੇ ਪੈਸੇ। ਮੇਰੇ ਕੋਲ ਨਹੀਂ ਕੁਝ ਵੀ ਹੈਗਾ, ਮੈਂ ਕਿੱਥੋਂ ਦੇ ਦੇਣਾ ਇਹਨੂੰ? ਜੋ ਅਕਾਊਂਟ ਸੀ ਉਹ ਮੇਰੇ ਖਾਲੀ ਕਰਤੇ, ਤੁਹਾਨੂੰ ਵਿਖਾਤਾ ਮੈਂ, ਸੱਤਰ ਹਜ਼ਾਰ ਇਹਨੇ ਕੱਢ ਲਿਆ, ਆਪਣੇ ਅਕਾਊਂਟ 'ਚ ਪਾ ਲਿਆ। ਉਸ ਤੋਂ ਬਾਅਦ ਆ ਜੀ ਇਹਨਾਂ ਨੇ ਵਸੀਕੇ ਕੋ ਸਾਈਨ ਕਰਾ ਕੇ ਇਹ ਮੈਨੂੰ ਰੱਖ ਸੇਰੋਂ ਵਾਲੀ ਸਾਈਡ ਲੈ ਗਏ ਜੀ ਕਿਸੇ ਕੋਠੀ ਵਿੱਚ। ਉਹ ਕੋਈ ਸਾਬਕਾ ਸਰਪੰਚ ਇਹ ਕਹਿੰਦੇ ਸੀ ਕਿ ਸਾਡਾ ਰਿਸ਼ਤੇਦਾਰ ਆ। ਰੱਖ ਸੇਰੋਂ ਵਾਲੀ ਸਾਈਡ ਜਦੋਂ ਲੈ ਗਏ ਜੀ, ਉੱਥੇ ਬੰਦੇ ਫੇਰ ਚਾਰ ਹੋਰ ਐਡ ਹੋ ਗਏ। ਉਹਦੇ ਵਿੱਚ ਇਹਦਾ ਇੱਕ ਭਾਈਆ, ਇੱਕ ਇਹਦਾ ਭਣੇਵਾ, ਕੋਈ ਬਾਈ ਚੌਵੀ ਸਾਲ ਦੀ ਤਾਂ ਉਮਰ ਹੋ ਗਈ ਉਹਦੀ, ਇੱਕ ਇਹਦਾ ਫਾਦਰ ਸਾਹਿਬ ਜੀ। ਉੱਥੇ ਵੀ ਮੇਰੀ ਪੂਰੀ ਕੁੱਟਮਾਰ ਹੋਈ। ਉੱਥੇ ਮੇਰੇ ਤੋਂ ਕੁੱਟ-ਕੁੱਟ ਕੇ ਮੇਰੇ ਏਟੀਐਮਾਂ ਦੇ ਜਿਹੜੇ ਕੋਡ ਮੰਗੇ ਗਏ। ਫਿਰ ਮੈਂ ਆਪਣੇ ਏਟੀਐਮ ਦਾ ਕੋਡ ਦਿੱਤਾ ਜੀ। ਫਿਰ ਕਿਸੇ ਏਟੀਐਮ ਵਿੱਚ ਜਾ ਕੇ, ਉਹ ਵੀ ਔਨ ਡਿਟੇਲ ਆ ਜੀ, ਫਿਰ ਤੁਹਾਨੂੰ ਦੁਕਾਨ ਨਾਲ ਮੈਂ ਮੁੜ ਕੇ ਏਟੀਐਮ ਵਿੱਚ ਜਾ ਕੇ ਪੈਸੇ ਕੱਢੇ ਜੀ ਮੇਰੇ। ਫਿਰ ਫਿਰ ਏਟੀਐਮ ਵਿੱਚ ਪੈਸੇ ਕੱਢ ਕੇ ਤੇ ਬਾਅਦ ਵਿੱਚ ਵੀ ਫਿਰ ਇਦਾਂ ਕੁੱਟਦੇ ਮਾਰਦੇ ਰਹੇ ਜੀ। ਮੈਂ ਬਥੇਰੇ ਵਾਸਤੇ ਪਾਏ ਤੇ ਡੈਡੀ ਦੇ ਵੀ ਪਾਏ ਕਿ ਅੰਕਲ ਜੀ ਦਾ ਆਹ ਵੇਖੋ ਜੀ, ਸੱਤ ਹਜ਼ਾਰ ਰੁਪਏ ਇੱਥੇ ਵੀ ਕੱਢਿਆ, ਏਟੀਐਮ ਚ ਕੱਢਿਆ ਕਿਸੇ ਚ। ਤੇ ਉੱਥੋਂ ਮੁੜ ਕੇ ਜੀ ਫੇਰ ਮੈਨੂੰ ਕੁੱਟਦੇ ਮਾਰਦੇ ਰਹੇ ਕਾਫੀ ਟਾਈਮ, ਚਾਰ ਪੰਜ ਘੰਟੇ ਕੁੱਟਦੇ ਰਹੇ ਮੈਨੂੰ। ਚਪੇੜਾਂ ਚਪੂੜਾਂ ਬਹੁਤ ਵੱਜਦੀ ਰਹੀਆਂ। ਮੇਰੇ ਤੋਂ ਵੀਡੀਓ ਹੈਗੀਆਂ ਉਸ ਦਿਨ ਦੀਆਂ, ਸਾਰਾ ਮੂੰਹ ਮੇਰਾ ਸਵੈਲਿੰਗ ਹੀ ਸੁੱਜਿਆ ਸੀ ਸਾਰਾ ਹੀ। ਤੇ ਉਸ ਤੋਂ ਬਾਅਦ ਇਹ ਮੈਨੂੰ ਉੱਥੋਂ ਰੱਖ ਸੇਰੋਂ ਤੋਂ ਕੋਈ ਟਾਈਮ ਟਾਈਮ ਮੇਰੇ ਕੋਲ ਕੋਈ ਫੋਨ ਨਹੀਂ ਸੀ, ਇਹਨਾਂ ਫੋਨ ਮੇਰੇ ਖੋਏ ਸੀ। ਤੇ ਉਸ ਤੋਂ ਬਾਅਦ ਇਹਨਾਂ ਇੱਕ ਮੇਰੀ ਸਿਸਟਰ ਉਹਨੂੰ ਕਾਲ ਕੀਤੀ ਕਿ ਜੇ ਤੈਨੂੰ ਬਚਾਉਣਾ ਕਿ ਪੰਜਾਹ ਲੱਖ ਰੁਪਈਆ ਲੈ ਕੇ ਤੇ ਸਾਡੇ ਕੋਲ ਪਹੁੰਚ ਜਾ। ਫਿਰ ਉਹਦੇ ਨਾਲ ਬਹਿਸਬਾਜ਼ੀ ਚਲੋ ਇਹਨਾਂ ਦੀ ਹੁੰਦੀ ਰਹੀ ਆਪਸ ਵਿੱਚ। ਫਿਰ ਉਹਨੇ ਮੇਰੀ ਵਾਈਫ ਨੂੰ ਫੋਨ ਲਾਇਆ। ਫਿਰ ਇਹਨਾਂ ਮੈਨੂੰ ਉੱਥੋਂ ਰੱਖ ਸਿਰੋਂ ਤੋਂ ਲੈ ਕੇ ਮੈਨੂੰ ਅੰਮ੍ਰਿਤਸਰ ਵਾਲੀ ਸਾਈਡ ਤੁਰ ਪਏ ਜੀ। ਇਹ ਅੰਮ੍ਰਿਤਸਰ ਵਾਲੀ ਸਾਈਡ ਜਾ ਕੇ ਦਿੱਲੀ ਪਬਲਿਕ ਸਕੂਲ ਵਾਲੀ ਸਾਈਡ ਲੈ ਗਏ। ਉਸ ਤੋਂ ਬਾਅਦ ਮਗਰ ਮੇਰੇ ਘਰ ਵਾਲਿਆਂ ਦੀ ਪੈਰਵਾਈ ਸ਼ੁਰੂ ਹੋ ਗਈ, ਇੱਕ ਸੌ ਬਾਰਾਂ ਤੇ ਕਾਲ ਚੱਲ ਗਈ ਇਹਨਾਂ ਦੀ। ਫਿਰ ਇਹਨੂੰ ਕਾਲ ਆਈ ਇਹਦੇ ਘਰੋਂ ਕਿ ਆਪਣੇ ਘਰ ਤੇ ਪੁਲਿਸ ਆ ਗਈ ਆ। ਫਿਰ ਇਹਨਾਂ ਤਿੰਨੇ ਗੱਡੀਆਂ ਉੱਥੋਂ ਫਿਰ ਐਨੂੰ ਭਜਾਈਆਂ। ਫਿਰ ਮੈਨੂੰ ਆ ਕੇ ਮੰਡੀ 'ਚ ਸੁੱਟ ਗਏ, ਨਾਲ ਮੈਨੂੰ ਗੱਡੀ ਦੀ ਚਾਬੀ ਦੇ ਕੇ ਸੁੱਟ ਗਏ। ਇੱਕ ਮੇਰੀ ਗੱਡੀ ਦੇ ਕਾਗਜ਼ਾਂ ਦੇ ਵੀ ਇਹਨਾਂ ਸਾਈਨ ਕਰਾਏ ਜੀ, ਜਿਹੜੀ ਮੇਰੇ ਤੋਂ ਗੱਡੀ ਪਰਸਨਲ ਮੇਰੀ ਪੀ ਬੀ ਛਿਆਲੀ ਏ ਈ ਬਾਰਾਂ ਜ਼ੀਰੋ ਛੇ, ਉਹਦੇ ਗੂਠੇ ਲਵਾਏ ਆ। ਪਤਾ ਨਹੀਂ ਕਿਹੜਾ ਨੰਬਰ ਇੱਕ ਫਾਰਮ ਹੁੰਦਾ, ਉਹ ਫਾਰਮਾਂ ਤੇ ਸਾਈਨ ਕਰਾਇਆ ਕਿ ਤੂੰ ਗੱਡੀ ਸਾਨੂੰ ਵੇਚਤੀ ਆ, ਕੁੱਟ-ਕੁੱਟ ਕੇ। ਤੇ ਉਸ ਤੋਂ ਬਾਅਦ ਆ ਫਿਰ ਚਲੋ ਗਾੜੀ ਮੇਰੀ ਵਾਈਫ ਨੂੰ ਪਤਾ ਕਿ ਇਹਨਾਂ ਕਿਹੜੇ ਹਿਸਾਬ ਨਾਲ ਕਾਰਵਾਈ ਕੀਤੀ, ਕਿੱਦਾਂ ਮੈਨੂੰ ਛਡਾਇਆ। ਮੈਨੂੰ ਕੁੱਟਦੇ ਹੀ ਰਹੇ ਜੀ ਛੇ ਸੱਤ ਵਜੇ ਤੱਕ।
ਉਸ ਤੋਂ ਬਾਅਦ ਵੀ ਦਰਖਾਸਤ ਕੋਈ ਦਾਖਲ?
ਹਾਂਜੀ, ਸਿਟੀ ਥਾਣੇ ਦਰਖਾਸਤ ਦੇਤੀ ਜੀ ਮੈਂ ਆ ਕੇ। ਇੱਕ ਸੌ ਬਾਰਾਂ ਵਾਲੇ ਗ- ਨਾਲ ਆਈ ਸੀ ਪੁਲਿਸ, ਮੇਰੇ ਨਾਲ ਆਈ ਸੀ, ਜਿਨ੍ਹਾਂ ਮੈਨੂੰ ਛਡਵਾਇਆ ਆ ਕੇ ਇਹਨਾਂ ਦੇ ਜੰਗਲ ਚੋਂ। ਉਹ ਨਾਲ ਆ ਕੇ ਦਰਖਾਸਤ ਦੇ ਕੇ ਗਿਆ ਜੀ ਸਿਟੀ ਥਾਣੇ ਇੱਕ ਸੌ ਬਾਰਾਂ ਵਾਲੇ।
ਕਿੰਨੇ ਦਿਨ ਹੋ ਗਏ ਹੁਣ ਕੋਈ ਕਾਰਵਾਈ ਹੋਈ ਹੈ ਕਿ ਨਹੀਂ?
ਇਹ ਜੀ ਇੱਕ ਤਰੀਕ ਤੋਂ ਲਿਖਿਆ, ਅੱਜ ਪੰਜ ਤਰੀਕ ਹੋ ਗਈ ਜੀ। ਵੈਸੇ ਪੁਲਿਸ ਕਹਿੰਦੇ ਆ ਜੀ ਤੁਹਾਡੇ ਦੇਣ ਲੈਣ ਦਾ ਸਿਸਟਮ ਆ ਤੇ ਤੁਸੀਂ ਪਾਰਟੀਆਂ ਭਾਈਏ ਆਪਾਂ।
ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਦਾ?
ਤੇ ਵੇਖੋ ਸਰ, ਇਦਾਂ ਤੇ ਜਿਹੜਾ ਮਰਜ਼ੀ ਕੱਲ ਨੂੰ ਬੰਦੇ ਭਾਗੇ ਪਾਰਟੀਆਂ ਪਾਓ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਤੇ ਸਰ ਇਹੀ ਮੰਗ ਕਰਦਾ ਕਿ ਮੇਰੇ ਚਲੋ ਛੋਟੇ ਛੋਟੇ ਬੱਚੇ ਆ, ਜਿੱਦਣ ਦਾ ਇਹ ਕਾਂਡ ਹੋਇਆ ਉਸ ਤੋਂ ਬਾਅਦ ਵੀ ਮੈਨੂੰ ਧਮਕੀਆਂ ਇਹਨਾਂ ਵੱਲੋਂ ਆ ਰਹੀਆਂ ਕਿ ਐਰਕੀ ਦੇ ਸ਼ਰਤਾਂ ਅਗਲੀ ਵਾਰੀ ਨਹੀਂ ਛੱਡਦੇ, ਅਗਲੀ ਵਾਰੀ ਮਾਰ ਕੇ ਛੱਡਾਂਗੇ ਤੈਨੂੰ। ਤੇ ਸਰ ਕਾਰਵਾਈ ਉਹਨਾਂ ਨੂੰ ਪਤਾ ਕਿ ਪੁਲਿਸ ਵਾਲੇ ਪਾਸਿਓਂ ਕੋਈ ਇੱਥੇ ਹੋ ਨਹੀਂ ਰਹੀ, ਇਸ ਕਰਕੇ ਸਰ ਉਹ ਖੁੱਲੇ ਦਿਲ ਨਾਲ ਆਪਣਾ ਜੋ ਉਹਦਾ ਦਿਲ ਕਰਦਾ ਉਹ ਕਰ ਰਿਹਾ। ਤੇ ਬਾਕੀ ਮੈਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦਾ ਕਿ ਮੈਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ ਤੇ ਮੇਰੀ ਜਾਨ ਦਾ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਕਿੱਥੋਂ ਦੇ ਰਹਿਣ ਵਾਲੇ?
ਪੰਡੋਰੀ ਗੋਲਾ।
ਕੀ ਗੱਲ ਹੋਈ ਤੁਹਾਡੇ ਘਰ?
ਸਰ, ਮੇਰੇ ਘਰ ਵਾਲੇ ਦੀ ਕਿਡਨੈਪਿੰਗ ਹੋ ਗਈ ਸੀ ਇੱਕ ਤਰੀਕ ਵੀਰਵਾਰ, ਤੇ ਸਰ ਦੋ ਵਜੇ ਉਹਨਾਂ ਨੇ ਬੱਚੇ ਲੈ ਕੇ ਆਉਣੇ ਸੀ। ਮੈਂ ਫੋਨ ਕਰਦੀ ਰਹੀ, ਉਹਨਾਂ ਦੇ ਫੋਨ ਬੰਦ ਹੋ ਗਏ। ਤੇ ਸਰ ਫਿਰ ਬਾਅਦ ਵਿੱਚ ਮੇਰੀ ਨਨਾਣ ਦਾ ਫੋਨ ਆਇਆ ਵੀ ਉਹਨਾਂ ਦੀ ਕਿਡਨੈਪਿੰਗ ਹੋ ਗਈ ਹੋਈ ਆ। ਤੇ ਸਰ ਫਿਰ ਉਹਨਾਂ ਨੇ ਮੈਨੂੰ ਉਹ ਨੰਬਰ ਸੈਂਡ ਕੀਤੇ ਵੀ ਆਹ ਨੰਬਰ ਤੋਂ ਮੈਨੂੰ ਫੋਨ ਆਉਂਦੇ ਪਏ ਵਾ, ਉਹਨਾਂ ਦੀ ਕਿਡਨੈਪਿੰਗ ਹੋਲੀ, ਫਿਰੌਤੀ ਮੰਗਦੇ ਪਏ ਵਾ ਪੰਜਾਹ ਲੱਖ ਰੁਪਈਆ। ਤੇ ਸਰ ਫਿਰ ਮੈਂ ਉਹ ਵਾਲੇ ਫੋਨਾਂ ਤੇ ਮੈਂ ਜਦੋਂ ਕਾਲ ਕੀਤੀ ਤੇ ਸਰ ਮੈਨੂੰ ਉਹ ਫੋਨ ਨੰਬਰਾਂ ਦਾ ਪਤਾ ਲੱਗਾ ਵੀ ਉਹ ਬਾਠ ਰੋਡ ਤੇ ਰਹਿੰਦੇ ਆ, ਉਹਨਾਂ ਦਾ ਨੰਬਰ ਆ ਇਹ।
ਉਹਨਾਂ ਨੂੰ ਕੋਈ ਜਾਣ ਪਛਾਣ ਸੀ ਤੁਹਾਨੂੰ?
ਹਾਂਜੀ ਹਾਂਜੀ ਸਰ, ਜਾਣ ਪਛਾਣ ਸੀ ਪਹਿਲਾਂ ਕਿ ਮੇਰੇ ਘਰ ਵਾਲੇ ਦਾ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਉਹਨਾਂ ਦੇ ਨਾਲ ਮਤਲਬ ਵਧੀਆ ਹੈਗਾ ਸੀ, ਹਾਂਜੀ, ਦੋਸਤੀ ਦਾ ਹੀ।
ਕਿਆ
ਤੇ ਸਰ ਫਿਰ ਮੈਂ ਅਹ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ। ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਨ ਤੋਂ ਦਸ ਮਿੰਟ ਬਾਅਦ ਹੀ ਸਰ ਪੁਲਿਸ ਆ ਗਈ। ਤੇ ਸਰ ਪੁਲਿਸ ਦੇ ਨਾਲ ਮੈਂ ਉਹਨਾਂ ਦੇ ਘਰੇ ਗਈ ਆ ਤੇ ਸਰ ਉਹਨਾਂ ਨੇ, ਉਹਨਾਂ ਦੀ ਵਾਈਫ ਘਰੇ ਹੀ ਸੀ, ਪਰ ਸਰ ਉਹਨਾਂ ਨੇ ਅਹ, ਕੋਈ ਦਰਵਾਜ਼ਾ ਨਹੀਂ ਖੋਲਿਆ। ਉਹਨਾਂ ਦੀਆਂ ਦੋ ਦੁਕਾਨਾਂ ਦੇ ਸ਼ਟਰ ਉਹ ਵੀ ਬੰਦ ਸੀ, ਉਹਨਾਂ ਨੇ ਕੋਈ ਖੋਲਿਆ ਨਹੀਂ। ਫਿਰ ਬਾਅਦ ਵਿੱਚ ਅਸੀਂ ਸਾਰਾ ਕਰਦੇ ਰਹੇ ਵੀ ਉਹਨਾਂ ਨੇ ਘਰ ਨਹੀਂ ਖੋਲਿਆ ਆਪਣਾ, ਉਹ ਅੰਦਰ ਹੀ ਸੀ, ਉਹ ਅੰਦਰ ਹੀ ਸੀ। ਤੇ ਉਹਨਾਂ ਨੇ ਅੰ- ਅੰਦਰੋਂ ਆਪਣੇ ਹਸਬੈਂਡ ਨੂੰ ਫੋਨ ਲਾਤਾ ਵੀ ਏਦਾਂ ਬਾਹਰ ਪੁਲਿਸ ਖਲੋਤੀ ਹੋਈ ਆ ਤੇ ਤੁਸੀਂ ਇਹਨਾਂ ਨੂੰ ਛੱਡ ਦਿਓ ਜਾਂ ਕਿੱਦਾਂ ਵੀ ਆ। ਤੇ ਫਿਰ ਸਰ ਉਹ ਥੋੜੇ ਟਾਈਮ ਬਾਅਦ ਹੀ ਸਰ ਫਿਰ ਇਹਨਾਂ ਨੂੰ ਛੱਡ ਗਏ ਵੀ ਇਹ ਵੀ ਬਾਹਰ ਪੁਲਿਸ ਆ ਗਈ ਹੋਈ ਆ ਜਾਂ ਕਿੱਦਾਂ ਵੀ ਆ, ਫਿਰ ਇਹਨਾਂ ਨੂੰ ਛੱਡ ਗਏ ਤੇ ਚਲ ਗਏ ਵੀ।
ਹੁਣ ਤੁਹਾਨੂੰ ਕਿੱਦਾਂ ਦਾ ਲੱਗਦਾ ਜਾਂ ਕਿਸ ਤਰ੍ਹਾਂ ਦਾ ਕੋਈ ਤੁਹਾਨੂੰ ਖਤਰਾ ਕਿਹੜੀ ਗੱਲ ਦਾ?
ਹਾਂਜੀ ਸਰ, ਖਤਰਾ ਸਰ ਉਦਣ ਵੀ ਦੇਖੋ ਇਹ ਇਹ ਆਪ ਦੱਸਦੇ ਪਏ ਵਾ ਵੀ ਉਹਨਾਂ ਨੇ ਮੈਨੂੰ ਬਹੁਤ ਟੌਰਚਰ ਕੀਤਾ ਵਾ, ਵੀ ਉਦਣ ਵੀ ਉਹ ਮਾਰ ਸਕਦੇ ਸੀ। ਇਹ ਤੇ ਸ- ਪਰਮਾਤਮਾ ਨੇ ਸਾਡਾ ਪੂਰਾ ਸਾਥ ਦਿੱਤਾ ਵੀ ਉਦਣ ਵੀ ਉਹ ਮਾਰ ਸਕਦੇ, ਜਿਵੇਂ ਉਹ ਹਥਿਆਰਾਂ ਦੇ ਨਾਲ ਸੀ। ਤੇ ਹੁਣ ਵੀ ਸਾਡੀ ਜਾਨ ਨੂੰ ਖਤਰਾ, ਸਾਡੇ ਦੋ ਛੋਟੇ ਛੋਟੇ ਬੱਚੇ ਆ ਤੇ ਮਤਲਬ ਸਾਡੇ ਸਾਰੀ ਸਾਰੇ ਟੱਬਰ ਦੀ ਜਾਨ ਨੂੰ ਖਤਰਾ ਵਾ। ਤੇ ਸਾਨੂੰ ਮਤਲਬ ਇਨਸਾਫ ਦਿੱਤਾ ਜਾਵੇ ਕਿ ਅੱਜ ਪੰਜ ਦਿਨ ਹੋ ਗਿਆ, ਸਾਡੀ ਕਿਸੇ ਨੇ ਕੋਈ ਮਤਲਬ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਹੋਇਆ ਵੀ ਪੁਲਿਸ ਵੱਲੋਂ। ਤੇ ਬਸ ਸਾਨੂੰ ਇਨਸਾਫ ਦਿੱਤਾ ਜਾਵੇ ਵੀ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਕਿਉਂਕਿ ਉਹ ਆਪਣੇ ਘਰੇ ਵੀ ਨਹੀਂ ਹੈਗਾ, ਉਹਨੂੰ ਫੜਿਆ ਜਾਵੇ। ਉਹ ਜਿੱਥੇ ਜਿੱਥੇ ਇਹਨਾਂ ਨੂੰ ਖੜਿਆ ਵਾ, ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰੇ ਖੜਿਆ ਵਾ, ਉਹਨਾਂ ਨੂੰ ਉਹਨਾਂ ਦੇ ਘਰੇ ਜਾਣ, ਸਭ ਦੇ ਪੁੱਛਗਿੱਛ ਕਰਨ, ਸਭ ਨੂੰ ਲੈ ਕੇ ਆਉਣ ਥਾਣੇ 'ਚ। ਕਿਉਂਕਿ ਪੁਲਿਸ ਸਾਨੂੰ ਇਹ ਕਹਿੰਦੀ ਕਿ ਤੁਸੀਂ ਝੂਠ ਮਾਰਨ ਦੇ ਜੇ, ਵੀ ਨਹੀਂ ਤੁਸੀਂ ਝੂਠ ਮਾਰਨ ਦੇ, ਸਾਨੂੰ ਕੀ ਲੋੜ ਆ ਝੂਠ ਮਾਰਨ ਦੀ, ਇਹਨਾਂ ਨੂੰ ਕੀ ਲੋੜ ਆ ਆਪ ਸਾਰਾ ਆਪਣੇ ਪੈਸੇ ਕਢਵਾਉਣ ਦੀ ਜਾਂ ਕੀ ਲੋੜ ਆ, ਸਾਡੇ ਕੋਲ ਉਹੀ ਥੋੜੇ ਪੈਸੇ ਹੀ, ਸਾਡੇ ਕੋਲ ਹੋਰ ਕੁਛ ਨਹੀਂ ਆ ਵੀ। ਤੇ ਬਸ ਇਹੀ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ ਵੀ ਪੁਲਿਸ ਤੋਂ।
ਖੰਬੇ ਚੌਂਕ ਦੇ ਵਿੱਚ ਸਰ ਗ੍ਰਿਫਤਾਰ ਕਰ, ਮਤਲਬ ਕਿ ਚੁੱਕ ਕੇ ਲੈ ਕੇ ਗਏ ਆ ਸਰ, ਉਹਦੇ ਬਾਰੇ ਸਰ ਕੀ ਕਾਰਵਾਈ ਕੀਤੀ ਗਈ?
ਇਹ ਸੁਖਪਾਲ ਸਿੰਘ ਨਾਂ ਦੀ ਇੱਕ ਦਰਖਾਸਤ ਸਾਨੂੰ ਮਸੂਲ ਹੋਈ ਹੈ, ਜਿਹਦੇ 'ਚ ਇਹਦਾ ਕੋਈ ਸੋਨੂ ਭੁੱਲਰ ਨਾਂ ਦਾ ਲੜਕਾ ਵਾ, ਜਿਹਦੇ ਨਾਲ ਇਹਦਾ ਕੋਈ ਪੈਸਿਆਂ ਦਾ ਲੈਣ ਦੇਣ ਬਾਰੇ ਕੋਈ ਗੱਲ ਦਾ ਪਤਾ ਲੱਗਾ ਸੀਗਾ ਔਰ ਇਹਦੀ ਦਰਖਾਸਤ ਤੋਂ ਬਾਅਦ ਉਹਨੂੰ ਹੋਏਗੀ ਕਾਨੂੰਨ ਮੁਤਾਬਕ ਉਹ ਕੀਤੀ ਜਾਊਗੀ।
ਚਲੋ, ਇਹ ਪਰਿਵਾਰ ਨੂੰ ਵੀ ਉਹਨਾਂ ਵੱਲੋਂ ਫੋਨ ਕੀਤਾ ਗਿਆ ਕਿ ਕੋਈ ਗ੍ਰਿਫਤਾਰੀ ਉੱਪਰ ਮਤਲਬ ਕਿ ਪੰਜਾਹ ਲੱਖ ਰੁਪਏ ਦੇ ਕੇ ਜਾਂ ਫੇਰ ਛੱਡਣਾ, ਜਾਂ ਜਿਹੜਾ ਇੱਕ ਸੌ ਬਾਰਾਂ ਨੇ ਜਾ ਕੇ, ਪੁਲਿਸ ਨੇ ਜਿਹੜੀ ਆ ਮੌਕੇ ਤੇ ਜਾ ਕੇ ਜਿਹੜਾ ਛਡਾਇਆ ਗਿਆ ਸਰ, ਉਹਦੇ ਵੱਲੋਂ ਕੋਈ।
ਮੈਂ ਇਹ- ਇਹ ਨਹੀਂ, ਇਹ ਇਹੋ ਜਿਹੀ ਕੋਈ ਗੱਲ ਨਹੀਂ। ਇੱਕ ਸੌ ਬਾਰਾਂ ਤੇ ਇਹਨਾਂ ਵੱਲੋਂ ਕਾਲ ਜ਼ਰੂਰ ਕੀਤੀ ਗਈ, ਪਰ ਉਹ ਮੁੰਡਾ ਜਿਹੜਾ ਉਹ ਆਪ ਹੀ ਪਹਿਲਾਂ ਹੀ ਉਤਾਰ ਕੇ ਚਲੇ ਗਏ।